ਜੀ ਇੱਕ ਚਿੱਠੀ ਸਾਡੇ ਇੱਕ ਬੇਟੇ ਦੀ ਕੈਨੇਡਾ ਤੋਂ। ਪੰਜ ਵਰੇ ਪਹਿਲਾਂ ਇਹਨਾਂ ਨੇ ਸਾਨੂੰ ਇੱਕ ਚਿੱਠੀ ਲਿਖ ਕੇ ਦਿੱਤੀ ਸੀ ਕਿ ਜਦੋਂ ਇਹਨਾਂ ਨੂੰ ਪਰਮਾਤਮਾ ਦੇ ਅੰਦਰ ਦਰਸ਼ਨ ਹੋਏ ਤੇ ਇਹਨਾਂ ਨੇ ਚਿੱਠੀ ਲਿਖੀ ਸੀ ਕਿ ਮੈਂ ਇੰਨਾ ਐਕਸਾਈਟ ਐਕਸਾਈਟਡ ਹਾਂ ਕਿ ਸਾਰੀ ਦੁਨੀਆ ਇਸ ਰਸਤੇ ਤੇ ਚੱਲ ਕੇ ਤੇ ਪਰਮਾਤਮਾ ਨੂੰ ਸਿੱਧਾ ਮਿਲ ਸਕਦੀ। ਮੈਂ ਸਾਰੀ ਦੁਨੀਆ ਨੂੰ ਬਦਲਣਾ ਚਾਹੁੰਦਾ। ਫਿਰ ਉਸ ਤੋਂ ਬਾਅਦ ਕਿਉਂਕਿ ਸ਼ਾਇਦ ਇਹਦੇ ਵਿੱਚ ਪਰਮਾਤਮਾ ਨੂੰ ਲੱਗਾ ਕਿ ਹਉਮੈ ਹੈ, ਪਰਮਾਤਮਾ ਨੇ ਮਾਇਆ ਖਿਲਾਰ ਦਿੱਤੀ। ਉਸ ਮਾਇਆ ਨੇ ਫਿਰ ਉਹਨੂੰ ਥੱਲੇ ਲੈ ਆਂਦਾ। ਤੇ ਹੁਣ ਫਿਰ ਇਹ ਚਿੱਠੀ ਉਹਨਾਂ ਲਿਖੀ, ਨੇਤਰ ਬੰਦ ਕਰਕੇ ਧਿਆਨ ਹਿਰਦੇ ਤੇ ਜਾਂ ਮਸਤਕ ਤੇ ਲਾਉਣਾ ਜੀ। ਇਹਨਾਂ ਨੇ ਲਿਖਿਆ ਕਿ ਜਦੋਂ ਮੈਂ ਬੋਲੀਵੀਆ ਆਇਆ, ਜਦੋਂ ਬੋਲੀਵੀਆ ਸਮਾਗਮ ਤੇ, ਤੇ ਮੈਨੂੰ ਥੋੜੇ ਬਹੁਤੇ ਲਫ਼ਜ਼ ਸਪੈਨਿਸ਼ ਦੇ ਆਉਂਦੇ ਸੀ, ਤੇ ਮੈਂ ਉੱਥੇ ਜਾ ਕੇ ਹੋਰ ਸਿੱਖ ਲੈ ਕੇ ਜਿਸ ਤਰ੍ਹਾਂ ਸੋਹਣੇ ਨੂੰ ਕੀ ਆਖੀਦਾ, ਤੂੰ ਨੂੰ ਕੀ ਆਖੀਦਾ, ਪਰਮਾਤਮਾ ਨੂੰ ਸਪੈਨਿਸ਼ ਵਿੱਚ ਕੀ ਆਖੀਦਾ, ਜ਼ਿੰਦਗੀ ਨੂੰ ਕੀ ਆਖੀਦਾ। ਤੇ ਮੈਂ ਜਦੋਂ ਲੋਕਲ ਸਪੈਨਿਸ਼ ਸਪੈਨੀਆਰਡ ਨਾਲ ਗੱਲ ਕਰਦਾ ਸਾਂ ਤੇ ਉਹਨਾਂ ਨੂੰ ਆਖਦਾ ਸਾਂ ਪਰਮਾਤਮਾ ਬਹੁਤ ਖੂਬਸੂਰਤ ਹੈ, ਜ਼ਿੰਦਗੀ ਬਹੁਤ ਖੂਬਸੂਰਤ ਹੈ ਉਹਦੇ ਨਾਲ। ਭਾਵੇਂ ਮੇਰੀ ਸਪੈਨਿਸ਼ ਟੁੱਟੀ ਫੁੱਟੀ ਤੇ ਥੋੜੇ ਜਿਹੇ ਲਫ਼ਜ਼ ਹੀ ਆਉਂਦੇ ਸਨ, ਪਰ ਹਰ ਇੱਕ ਸੁਣ ਕੇ ਸੁਣਨ ਵਾਲੇ ਦੇ ਅੰਦਰ ਮੇਰੇ ਅੰਦਰ ਦੀਆਂ ਤਰੰਗਾਂ ਹੀ ਲੱਗਦਾ ਸੀ ਪੈਦਾ ਹੋ ਗਈਆਂ। ਪਰਮਾਤਮਾ ਨੇ ਮੈਨੂੰ ਬੋਲੀਵੀਆ ਬੁਲਾ ਕੇ ਇਸ ਰਸਤੇ ਤੇ ਬਹੁਤ ਅੱਗੇ ਲੈ ਗਏ, ਨਹੀਂ ਤੇ ਮੈਂ ਬਹੁਤ ਪਿੱਛੇ ਰਹਿਣਾ ਸੀ ਜੇ ਉਹ ਮੇਰੇ ਤੇ ਤਰਸ ਨਾ ਕਰਦੇ। ਹੁਣ ਰੋਜ਼ ਮੇਰੇ ਮਸਤਕ ਤੇ ਪਰਮਾਤਮਾ ਦੀ ਹਾਜ਼ਰੀ ਜ਼ਿਆਦਾ ਜ਼ਿਆਦਾ ਹੋਰ ਜ਼ਿਆਦਾ ਮਹਿਸੂਸ ਹੁੰਦੀ। ਤੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਇਸ ਨੂੰ ਥੱਲੇ ਸੁਰਤੀ ਨੂੰ ਨਹੀਂ ਡਿੱਗਣ ਦਿੰਦਾ, ਡਿੱਗਣ ਦੇਣਾ, ਮੈਂ ਆਪਣੀ ਆਦਤ ਬਣਾ ਰਿਹਾ ਹਾਂ ਕਿ ਥੱਲੇ ਨਾ ਡਿੱਗੇ।
ਹੁਣ ਜਦੋਂ ਮੈਂ ਸਿਮਰਨ ਤੋਂ ਬਾਅਦ ਅੱਖਾਂ ਖੋਲ੍ਹਦਾ ਹਾਂ ਤਾਂ ਮੇਰੀ ਅੱਖ ਕੈਮਰੇ ਵਰਗੀ ਹੁੰਦੀ। ਅੱਗੇ ਮੈਂ ਕਿਸੇ ਬੰਦੇ ਵੱਲ ਦੇਖਦਾ ਜਾਂ ਕਿਸੇ ਚੀਜ਼ ਵੱਲ ਦੇਖਦਾ ਤੇ ਆਖਦਾ ਉਹ ਚੀਜ਼ ਸੋਹਣੀ, ਹੁਣ ਮੈਨੂੰ ਸਭ ਕੁਝ ਹੀ ਸੋਹਣਾ ਲੱਗਦਾ। ਤੇ ਜੋ ਬੋਲੀਵੀਆ ਵਿੱਚ ਸੰਗਤ ਵਿੱਚ ਤਬਦੀਲੀ ਆਈ, ਉਹਨੇ ਮੇਰੇ ਵਿੱਚ ਇੱਕ ਮਾਸੂਮ ਜਿਹਾ ਬੱਚਾ ਪੈਦਾ ਕੀਤਾ। ਹੁਣ ਮੈਂ ਸੰਗਤ ਵਿੱਚ ਬਹੁਤ ਚਾਵਾਂ ਨਾਲ ਜਾਂਦਾ ਕਿ ਪਰਮਾਤਮਾ ਦਾ ਬਰਸ਼ ਹਰ ਰੋਜ਼ ਨਵੀਂ ਪਿਕਚਰ, ਨਵੀਂ ਡਰਾਇੰਗ ਮੈਨੂੰ ਦਿਖਾਉਂਦਾ ਤੇ ਅੱਜ ਵਾਲਾ ਦਿਨ ਫਿਰ ਮੁੜ ਕੇ ਕਦੀ ਨਹੀਂ ਆਉਣਾ। ਤੇ ਮੈਂ ਹਰ ਇੱਕ ਦਿਨ ਉੱਤੇ ਆਪਣੀ ਛਾਪ ਛੱਡੀ, ਆਪਣੇ ਕਦਮਾਂ ਦੇ ਨਿਸ਼ਾਨ ਛੱਡੇ ਤੇ ਮੈਂ ਹਰ ਰੋਜ਼ ਪਰਮਾਤਮਾ ਦੇ ਨਾਲ ਕਿਸੇ ਸਫ਼ਰ ਤੇ ਰਹਿੰਦਾ, ਉਹਨੂੰ ਮਿਲਣ ਦਾ, ਕਿ ਨਸ਼ਾ ਉਤਰਦਾ ਹੀ ਨਹੀਂ। ਹੁਣ ਮੈਂ ਵਾਪਸ ਕੈਨੇਡਾ ਆ ਕੇ ਰੋਜ਼ ਦੀਵਾਨ ਵਿੱਚ ਜਾਂਦਾ ਤੇ ਰੋਜ਼ ਹੋਰ ਨਵਾਂ ਤਾਜ਼ਾ ਅੰਦਰ ਹੁੰਦਾ। ਜਿਸ ਤਰ੍ਹਾਂ ਤੁਸੀਂ ਇੱਕ ਵਾਰ ਸੰਗਤ ਵਿੱਚ ਕਿਸੇ ਦੀ ਚਿੱਠੀ ਪੜ੍ਹੀ ਸੀ ਤੇ ਲਿਖਣ ਵਾਲੇ ਨੇ ਲਿਖਿਆ ਹੋਇਆ ਸੀ ਕਿ ਜੇ ਮੈਂ ਇੱਕ ਦਿਨ ਵੀ ਮਿਸ ਕਰਦਾ ਦਰਬਾਰ ਸਾਹਿਬ ਜਾਣ ਦਾ ਤੇ ਉਹ ਮੈਨੂੰ ਆਦਤ, ਉਹ ਮਿਸ ਕਰਨ ਦੀ ਆਦਤ ਬਣਾਉਣ ਵੱਲ ਲੈ ਕੇ ਜਾਂਦਾ। ਮੈਂ ਹੁਣ ਕਦੀ ਕੋਈ ਦਿਨ ਮਿਸ ਨਹੀਂ ਕਰ ਸਕਦਾ। ਕਈ ਦਿਨ ਮੈਂ ਉਹ ਸੁਣਦਾ ਰਿਹਾ ਤੇ ਵਿਚਾਰਦਾ ਰਿਹਾ ਜੋ ਤੁਸੀਂ ਬੋਲੀਵੀਆ ਵਿੱਚ ਦੱਸਦੇ ਰਹੇ ਕਿ ਸਾਰੇ ਬ੍ਰਹਿਮੰਡ ਵਿੱਚ ਪਰਮਾਤਮਾ ਹੀ ਵੱਖਰੀਆਂ ਵੱਖਰੀਆਂ ਸ਼ਕਲਾਂ ਧਾਰ ਧਾਰੀ ਬੈਠਾ ਹੈ। ਮੈਨੂੰ ਲੱਗਦਾ ਕਿ ਦੱਸਿਆ ਤੇ ਤੁਸੀਂ ਪਹਿਲਾਂ ਵੀ ਸੀ, ਪਰ ਬੋਲੀਵੀਆ ਜਾਣ ਤੋਂ ਪਹਿਲਾਂ ਮੈਨੂੰ ਇਹ ਤੀਰ ਵੱਜੇ ਨਹੀਂ ਸੀ। ਹੁਣ ਮੇਰੇ ਮੈਨੂੰ ਉਹ ਤੀਰ ਹੁਣ ਵੱਜਦੇ ਰਹਿੰਦੇ ਤੇ ਮੇਰਾ ਦਿਲ ਵੀ ਵੱਡਾ ਹੋ ਗਿਆ। ਪਰ ਹੁਣ ਇੱਕ ਡਰ ਮੇਰਾ ਪਿੱਛਾ ਕਰਦਾ ਰਹਿੰਦਾ ਹੈ, ਮੈਂ ਜਿੱਥੇ ਵੀ ਜਾਵਾਂ ਉਹ ਮੇਰਾ ਪਿੱਛਾ ਕਰਦਾ ਹੈ। ਤੇ ਉਹ ਡਰ ਇਹ ਹੈ ਕਿ ਮੈਂ ਹੁਣ ਕਦੀ ਵੀ ਸੌਂ ਨਹੀਂ ਸਕਦਾ, ਇਹ ਨਹੀਂ ਸੋਚ ਸਕਦਾ ਕਿ ਮੈਂ ਗਲਤੀ ਨਹੀਂ ਕਰ ਸਕਦਾ। ਮੈਨੂੰ ਬਹੁਤ ਡਰ ਹੈ ਕਿ ਮੇਰੇ ਕੋਲੋਂ ਫਿਰ ਗਲਤੀ ਨਾ ਹੋ ਜਾਵੇ। ਸੰਗਤ ਵਿੱਚ ਇਹ ਚੀਜ਼ ਘਟਦੀ ਹੈ ਜੀ। This thing happens in the holy congregation. Maharaj ji ਕਹਿੰਦੇ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨ ਹੋਏ ਤੇਰੀ। ਉਹ ਕਹਿੰਦੇ ਸੰਗਤ ਤੋਂ ਬਿਨਾਂ ਕਦੀ ਪਰਮਾਤਮਾ ਨਾਲ ਪਿਆਰ ਨਹੀਂ ਪੈਂਦਾ ਤੇ ਪਿਆਰ ਤੋਂ ਬਿਨਾਂ ਭਗਤੀ ਹੋ ਨਹੀਂ ਸਕਦੀ। ਸੋ ਸੰਗਤ ਤੋਂ ਬਿਨਾਂ ਭਗਤੀ ਹੋ ਹੀ ਨਹੀਂ ਸਕਦੀ। ਫਿਰ ਕਹਿੰਦੇ, ਪੈ ਭੈ ਬਿਨ ਭਗਤ ਨਾ ਹੋਈ ਕਬਹੀ। Never. ਭੈ ਪਾਏ ਭਗਤ ਸਵਾਰੀ। ਉਹ ਕਹਿੰਦੇ ਦੋਵੇਂ ਚੀਜ਼ਾਂ ਜ਼ਰੂਰੀ ਹੈ, ਭੈ ਪਾਏ, ਡਰ ਵੀ ਤੇ ਉਹਦੇ ਨਾਲ ਇਸ਼ਕ। ਫਿਰ ਇਹਨਾਂ ਨੇ ਲਿਖਿਆ, thank you dad, ਕਿ ਜਿਹੜੀਆਂ ਨੀਹਾਂ ਤੁਸੀਂ ਧਰੀਆਂ ਸੀ, ਮੈਂ ਇਸ ਸਾਲ ਉਹਨਾਂ ਨੀਹਾਂ ਤੇ ਬਹੁਤ ਉੱਚੀ ਉੱਚੇ ਮਹੱਲ ਖੜੇ ਕਰਨੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਹਮੇਸ਼ਾ ਡਰ ਵਿੱਚ ਰਹੂੰਗਾ, ਹਰ ਰੋਜ਼ ਸੰਗਤ ਕਰੂੰਗਾ ਤੇ ਕਦੀ ਵੀ ਆਪਣੇ ਅੰਦਰ ਨਾਲੋਂ ਅਲੱਗ ਨਹੀਂ ਹੋਊ। ਉਹ ਜਿਸ ਮੇਰੇ ਅੰਦਰ ਨੇ ਤੁਹਾਨੂੰ ਕਦੀ ਲਿਖਿਆ ਸੀ, ਮੈਂ ਦੁਨੀਆ ਨੂੰ ਬਦਲ ਦੇਣਾ, ਤੁਹਾਡਾ ਅਧੂਰਾ ਬੇਟਾ। ਦੇਖਣਾ ਜੀ ਕਿ this path is very slippery. ਮਨ ਹਮੇਸ਼ਾ ਤਾਕ ਵਿੱਚ ਰਹਿੰਦਾ, ਝਾਕ ਵਿੱਚ ਰਹਿੰਦਾ, ਉਸ ਮੌਕੇ ਦੀ ਤਾੜ ਵਿੱਚ ਰਹਿੰਦਾ ਕਿ ਕਦੋਂ ਆਪਾਂ ਨੂੰ ਠਿੱਬੀ ਮਾਰ ਸਕੇ। Mind is always alert, always on the lookout, always ready to make us slip. We must remain, we must run scared.